ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ਣ ਤੁਹਾਡੀ ਮਨੋ ਕਾਮਨਾ ਸੰਪੂਰਨ ਕਰਨ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦੇ ਆ ਕਰੋ ਕਿਉਂਕਿ ਜਦੋਂ ਤੁਸੀਂ ਪਿਆਰਾ ਜਿਹਾ ਕਮੈਂਟ ਕਰਦੇ ਹੋ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਦੇਖੋ ਜਦੋਂ ਵੀ ਅਕਸਰ ਅੱਜ ਕੱਲ੍ਹ ਜ਼ਿਆਦਾ ਹੋ ਰਿਹਾ ਹੈ ਕਿ ਜਦੋਂ ਇੱਕ ਲੜਕੀ ਕਵਾਰੀ ਹੁੰਦੀ ਹੈ ਨਾ ਉਹ ਪੜਾਈ ਕਰਦੀ ਹੈ ਉਹਦੇ ਮਨ ਦੇ ਵਿੱਚ ਇੱਕ ਸੁਪਨਾ ਹੁੰਦਾ ਹੈ ਵੀ ਉਹ ਇੱਕ ਦਿਨ ਕਾਮਜਵ ਹੋ ਵੀ ਆਪਣੇ ਪੈਰਾਂ 'ਤੇ ਖੜੀ ਹੋਵੇ ਹੈ ਨਾ ਮਾਂ-ਬਾਪੀ ਅੱਜ ਕੱਲ੍ਹ ਧੀਆ ਨੂੰ ਪੁੱਤਾਂ ਨਾਲੋਂ ਜ਼ਿਆਦਾ ਅਹਿਮੀਅਤ ਦੇ ਰਹੇ ਨੇ ਵੀ ਹਾਂ ਸਾਡੀ ਬੱਚੀ ਪੜ੍ਹ ਲੈ ਕੇ ਕੋਈ ਵਧੀਆ ਜੌਬ ਤੇ ਲੱਗ ਜਾਊਗੀ ਜਾਂ ਕੋਈ ਮਲਕੀ ਆਪਣੇ ਬੱਚਿਆਂ ਨੂੰ ਹੀ ਚੰਗੇ ਤਰੀਕੇ ਨਾਲ ਪੜ੍ਹਾ ਲੂਗੀ ਪਰ ਕਈ ਵਾਰੀ ਨਾ ਅਜਿਹੇ ਪਰਿਵਾਰਾਂ ਦੇ ਵਿੱਚ ਸੰਜੋਗ ਮਿਲ ਜਾਂਦੇ ਨੇ ਜਿਹੜੇ ਕਿ ਕਹਿੰਦੇ ਨੇ ਵੀ ਅਸੀਂ ਲੜਕੀ ਨੂੰ ਜੌਬ ਨਹੀਂ ਲਾਉਣਾ ਅਸੀਂ ਲੜਕੀ ਨੂੰ ਕਿਤੇ ਬਾਹਰ ਨਹੀਂ ਭੇਜਣਾ ਸਾਨੂੰ ਚੰਗਾ ਨਹੀਂ ਲੱਗਦਾ ਕਿ ਸਾਡੀ ਨੂੰਹ ਬਾਹਰ ਜਾ ਕੇ ਕਮਾਵੇ ਜਾਂ ਲੜਕੀ ਵੀ ਕਹਿੰਦੇ ਨੇ ਨਾ ਵੀ ਮੈਨੂੰ ਨਹੀਂ ਪਸੰਦ ਹੈਗਾ ਵੀ ਮੇਰੀ ਪਤਨੀ ਬਾਹਰ ਜਾ ਕੇ ਕਮਾਵੇ ਇਸ ਚੀਜ਼ ਦੇ ਨਾਲ ਕਿਉਂਕਿ ਜਦੋਂ ਪਕੇਕਰ ਉਹ ਥੋੜੇ ਜਿਹਾ ਖੁੱਲੇ ਮਾਹੌਲ ਦੇ ਵਿੱਚ ਪਲਿੰਦੇ ਤੇ ਸਹਰੇ ਘਰ ਆ ਕੇ ਥੋੜੀ ਜਿਹਾ ਉਹ ਬੰਦਸ ਹੋ ਜਾਂਦੀ ਹੈ ਉਹ ਆਪਣੇ ਆਪ ਨੂੰ ਸਮਝਣ ਲੱਗ ਜਾਂਦੀ ਹੈ ਵੀ ਮੈਂ ਇੱਕ ਜੇਲ੍ਹ ਦੇ ਵਿੱਚ ਕੈਦ ਹੋ ਗਈ ਕਿ ਮੇਰੀ ਜ਼ਿੰਦਗੀ ਬਿਲਕੁਲ ਖਰਾਬ ਹੋ ਗਈ ਹੈ ਮੈਂ ਕੁਝ ਵੀ ਕਰਨ ਜੋਗੀ ਨਹੀਂ ਹੈਗੀ ਇੱਕ ਕੈਦੀ ਬਣ ਕੇ ਵੀ ਰਹਿ ਚੁੱਕੀ ਆ ਉਹ ਹਰ ਟਾਈਮ ਆਪਣੇ ਦਿਮਾਗ ਤੇ ਡਿਪਰੈਸ਼ਨ ਘਬਰਾਟ ਇੰਨੀ ਜ਼ਿਆਦਾ ਅੱਜ ਕੱਲ ਡਿਪਰੈਸ਼ਨ ਹੋਈ ਪਈ ਹੈ ਖਾਸ ਕਰਕੇ ਬੀੜਾਂ ਨੂੰ ਵੀ ਹੈਗੀ ਤੇ ਲੜਕੀਆਂ ਨੂੰ ਵੀ ਹੈਗੀ ਹਰ ਰੋਜ਼ ਨਿਤ ਨਮੀ ਆਪਾਂ ਨੂੰ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਇੱਕ ਕੱਲ ਦੀ ਉਹ ਖਬਰ ਚੱਲ ਰਹੀ ਹੈ ਕਿ ਇੱਕ ਲੜਕੀ ਨੇ ਕੈਨੇਡਾ ਜਾਣਾ ਸੀਗਾ ਸਾਰੀ ਤਿਆਰੀ ਕਰ ਰੱਖੀ ਸੀ ਕਿ ਸਾਰਾ ਕੁਝ ਤਿਆਰ ਸੀਗਾ ਤੇ ਉਹਦੀ লাশ ਮਿਲੀ ਹੈਗੀ ਨਹਿਰ ਦੇ ਵਿੱਚ ਤੇ ਇੱਕ ਹੋਰ ਖਬਰ ਚੱਲ ਰਹੀ ਹੈਗੀ ਹਨਾ 12 ਸਾਲ ਹੋ ਗਏ ਸੀਗੇ ਉਹਨਾਂ ਦੀ ਮੈਰਿਜ ਨੂੰ ਪਰ ਉਸ ਵੀਰ ਨੇ ਖੁਦਕੁਸ਼ੀ ਕਰ ਲਈ ਪਤਾ ਨਹੀਂ ਰਿਸ਼ਤਿਆਂ ਨੂੰ ਕੀ ਹੋ ਰਿਹਾ ਹੈ ਕਿਉਂ ਆਪਾਂ ਇੱਕ ਦੂਜੇ ਇੱਕ ਪਤੀ ਪਤਨੀ ਦਾ ਰਿਸ਼ਤਾ ਹੈ ਅਜਿਹਾ ਹੈਗਾ ਕਿ ਹੋਰ ਚਾਹੇ ਆਪਾਂ ਕਿਸੇ ਤੋਂ ਕੋਈ ਗੱਲ ਛੁਪਾ ਲਈਏ ਪਰ ਪਤੀ ਪਤਨੀ ਇੱਕ ਦੂਜੇ ਤੋਂ ਗੱਲ ਨਹੀਂ ਛੁਪਾ ਸਕਦੇ ਉਹ ਮਾਂ ਰੋ ਰਹੀ ਹੈ ਕਿ ਮੇਰੇ ਪੁੱਤ ਦਾ ਕੀ ਕਸੂਰ ਧੀ ਇੱਕ ਗੱਲ ਪੁੱਛੇ ਮਾਂ ਨੂੰ ਵੀ ਮਾਂ ਤੇਰੇ ਪੁੱਤ ਦਾ ਕੋਈ ਕਸੂਰ ਨਹੀਂ ਸੀ ਕਸੂਰ ਹੈਗਾ ਸ਼ਾਇਦ ਤੁਹਾਡਾ ਤੇ ਤੁਹਾਡੀ ਨੂੰਹ ਦਾ ਜੋ ਕਿ ਤੁਹਾਡੇ ਆਪਸ ਦੇ ਵਿੱਚ ਵਿਚਾਰ ਨਹੀਂ ਮਿਲੇ ਕਿਉਂਕਿ ਜਿਹੜਾ ਆਦਮੀ ਹੁੰਦਾ ਹੈ ਨਾ ਪੁਰਸ਼ ਹੁੰਦਾ ਹੈ ਵਿਚਾਰਾ ਉਹ ਦੋਨਾਂ ਦੇ ਵਿਚਾਲੇ ਫਸ ਜਾਂਦਾ ਹੈ ਅਗਰ ਉਹ ਆਪਣੀ ਪਤਨੀ ਦੀ ਮੰਨਦਾ ਤਾਂ ਵੀ ਉਹ ਮਰ ਗਿਆ ਅਗਰ ਉਹ ਆਪਣੀ ਮਾਂ ਦੀ ਮੰਨਦਾ ਤਾਂ ਉਹ ਵੀ ਉਹਦਾ ਘਰ ਟੁੱਟਦਾ ਦੇਖੋ ਜਿੱਥੇ ਔਰਤਾਂ ਦੀ ਆਪਸ ਚ ਨਹੀਂ ਬਣਦੀ ਇਹ ਜ਼ਿਆਦਾਤਰ ਉੱਥੇ ਕੇਸ ਦੇਖਣ ਨੂੰ ਮਿਲਦੇ ਨੇ ਕਿਉਂਕਿ ਜਿਹੜੀਆਂ ਸੱਸਾਂ ਬਣ ਜਾਂਦੀਆਂ ਨੇ ਉਹ ਆਪਣੀ ਧੀ ਨੂੰ ਤਾਂ ਕਹਿੰਦੀਆਂ ਨੇ ਵੀ ਹਾਂ ਅਗਰ ਉਹਦਾ ਜਵਾਈ ਅਬਦੀ ਧੀ ਦਾ ਕਰਦਾ ਤਾਂ ਕਹਿਣਗੀਆਂ ਵੀ ਹਾਂ ਮੇਰਾ ਜਵਾਈ ਬਹੁਤ ਚੰਗਾ ਹੈ ਮੇਰੀ ਧੀ ਦੀ ਹਰੇਕ ਗੱਲ ਮੰਨਦਾ ਪਰ ਉਹੀ ਜੇ ਪੁੱਤ ਮੰਨਦਾ ਤਾਂ ਕਹਿਣਗੀਆਂ ਨਹੀਂ ਮੇਰਾ ਪੁੱਤ ਤਾਂ ਜੋਰੂ ਦਾ ਗੁਲਾਮ ਹੈ ਮੇਰੇ ਪੁੱਤ ਤਾਂ ਧੀਮੀ ਦੇ ਮਗਰ ਲੱਗਿਆ ਫਿਰਦਾ ਹੈ ਨਾ ਵੀ ਇਹ ਚੀਜ਼ ਨੂੰ ਆਪਾਂ ਥੋੜਾ ਜਿਹਾ ਬਦਲੀਏ ਬਾਬਾ ਜੀ ਅਕਸਰ ਕਥਾ ਦੇ ਵਿੱਚ ਇਹਨਾਂ ਸਮਝਾਉਂਦੇ ਹੁੰਦੇ ਆ ਨੇ ਕਿ ਦੇਖੋ ਆਦਮੀ ਤਾਂ ਇੱਕੋ ਹੀ ਹੈ ਅਗਰ ਮਾਂ ਕਹਦੇ ਵੀ ਨੂ ਨੂੰ ਵੀ ਤੇਰੇ ਪਤੀ ਦੀ ਆ ਗੱਲ ਐ ਆ ਢਿੰਨੂ ਕਹਦੇ ਮਾਂ ਤੇਰਾ ਪੁੱਤ ਆਹ ਕੰਮ ਐ ਕਰਦਾ ਆਪੀ ਨਾ ਲੜਾਈ ਪਵੇ ਕਹਿੰਦੇ ਨੂ ਕਹੀ ਜਾਊਗੀ ਮੇਰੇ ਘਰ ਵਾਲਾ ਮਾਂ ਕਹੀ ਜਾਊਗੀ ਮੇਰਾ ਪੁੱਤ ਜਿਹੜਾ ਵਿਚਾਲਿਆ ਵਿਚਾਰਾ ਉਹ ਸੂਲੀ ਤੇ ਟੰਗਿਆ ਜਾਂਦਾ ਮੇਰੀ ਹੱਥ ਵੱਨ ਕੇ ਬੇਨਤੀ ਹੈ ਕਿਉਂਕਿ ਆਦਮੀਆਂ ਨੂੰ ਪੁਰਸ਼ਾਂ ਨੂੰ ਅਟੈਕ ਆਉਣ ਦਾ ਖੁਦ ਖੁਸ਼ੀਆਂ ਕਰਨ ਦਾ ਮੇਨ ਕਾਰਨ ਇਹੀ ਹੈ ਔਰਤਾਂ ਦੀ ਘਰ ਦੇ ਵਿੱਚ ਲੜਾਈ ਮੇਰੀਆਂ ਭੈਣਾਂ ਜਿਹੜੀ ਕਿ ਹੁਣ ਆਪਾਂ ਅੱਜ ਦਾ ਵੇਸ ਹੈਗਾ ਕਿ ਦੇਖੋ ਆਪਣੇ ਆਪ ਨੂੰ ਨਾ ਥੋੜਾ ਜਿਹਾ ਆਜ਼ਾਦ ਸਮਝ ਕੇ ਵੀ ਹਾਂ ਹੁਣ ਅਸੀਂ ਹਰ ਇੱਕ ਚਾਹੁੰਦੀ ਆ ਵੀ ਮੈਂ ਇੰਡੀਪੈਂਡੈਂਟ ਬਣਾ ਮੈਂ ਵੀ ਚਾਹੁੰਦੀ ਸੀ ਮੈਂ ਇੰਡੀਪੈਂਡੈਂਟ ਬਣਾ ਪਰ ਮੈਂ ਆਪਣੇ ਪਰਿਵਾਰ ਦੇ ਖਿਲਾਫ ਜਾ ਕੇ ਕੁਝ ਵੀ ਨਹੀਂ ਕਰਨਾ ਚਾਹੁੰਦੀ ਕਿਉਂਕਿ ਅੱਜ ਮੈਂ ਇੰਡੀਪੈਂਡੈਂਟ ਬਣ ਜੂਗੀ ਪਰਿਵਾਰ ਦੇ ਖਿਲਾਫ ਜਾ ਕੇ ਬਣ ਜੂਗੀ ਕਿਉਂਕਿ ਅੱਜਕਲ ਕੁਝ ਵੀ ਇਹ ਨਹੀਂ ਹੈਗਾ ਵੀ ਇਨਸਾਨ ਕਰ ਨਹੀਂ ਸਕਦਾ ਪਰ ਉਸ ਦੇ ਵਿੱਚ ਮੈਂ ਆਪਣੀ ਸਾਰੇ ਪਰਿਵਾਰ ਨੂੰ ਖੋ ਦੂੰਗੀ ਜ਼ਿੰਦਗੀ ਦੇ ਵਿੱਚ ਕੱਲਾ ਪੈਸਾ ਹੀ ਮੁੱਕ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ ਜਿੱਥੇ ਰਿਸ਼ਤੇ ਕੰਮ ਆਉਂਦੇ ਨੇ ਉੱਥੇ ਪੈਸਾ ਨਹੀਂ ਕੰਮ ਆ ਸਕਦਾ ਹੈ ਕਿਉਂਕਿ ਆਪਾਂ ਦੁਖੀ ਆ ਆਪਣੇ ਕੋਈ ਮਰਗਤ ਹੋ ਗਈ ਆਪਾਂ ਬਿਮਾਰ ਹੋ ਗਏ ਆਪਾਂ ਨੇ ਕੋਈ ਵੀ ਹੋਏਗਾ ਹਨਾ ਉਸ ਟਾਈਮ ਆਪਣਾ ਜਿਹੜਾ ਜੀਵਨ ਸਾਥੀ ਹੈ ਆਪਣੇ ਮਾਪੇ ਆਪਣੇ ਭੈਣ ਭਰਾ ਨੇ ਕੋਈ ਵੀ ਹੈ ਨਾ ਉਹੀ ਤੁਹਾਡੇ ਨਾਲ ਖੜੇਗਾ ਪੈਸਾ ਨਹੀਂ ਪੈਸਾ ਚਾਹੀ ਜਿੰਨਾ ਮਰਜੀ ਆ ਤੁਹਾਡੇ ਕੋਲ ਹੀ ਪੈਸੇ ਨਾਲ ਸਿਰਫ ਆਪਾਂ ਇੱਕ ਖਰੀਦ ਸਕਦੇ ਹਾਂ ਸੋਕ ਪੈਸੇ ਨਾਲ ਆਪਾਂ ਕਿਸੇ ਦਾ ਨਾ ਦੁੱਖ ਮਿਟਾ ਸਕਦੇ ਆ ਨਾ ਸੁੱਖ ਮੰਡਾ ਸਕਦੇ। ਠੀਕ ਹੈ ਪੈਸਾ ਅੱਜ ਕੱਲ ਦੇ ਦੌੜ ਦੇ ਵਿੱਚ ਬਹੁਤ ਜ਼ਰੂਰੀ ਹੈ ਸਾਰੇ ਪਰਿਵਾਰ ਨੂੰ ਕਮਾਉਣਾ ਚਾਹੀਦਾ। ਪਰ ਕਈ ਪਰਿਵਾਰਾਂ ਦੀ ਇਹ ਸੋਚ ਹੁੰਦੀ ਆ ਵੀ ਅਸੀਂ ਨਹੀਂ ਬਾਹਰ ਕਿਉਂਕਿ ਉਹਨਾਂ ਦੇ ਛੋਟੇ ਹੁੰਦਿਆਂ ਤੋਂ ਪਰਵਰਿਸ਼ ਹੀ ਐਦਾਂ ਦੀ ਹੋਈ ਹੈ ਤਾਂ ਇੱਥੇ ਮੈਂ ਕਹਿੰਨੀ ਨੇ ਵੀ ਆਪਣੇ ਬੱਚਿਆਂ ਨੂੰ ਆਪਣੀਆਂ ਬੇਟੀਆਂ ਨੂੰ ਆਪਣੇ ਬੇਟੇ ਬੱਚਿਆਂ ਨੂੰ ਬੇਟਿਆਂ ਨੂੰ ਪਰਵਰਿਸ਼ ਦੇਣ ਵੇਲੇ ਤੁਸੀਂ ਇਹ ਜ਼ਰੂਰ ਕਰਿਆ ਕਰੋ ਕਿ ਉਹਨਾਂ ਨੂੰ ਇਕੋਲ ਰੱਖਿਆ ਕਰੋ ਇਹ ਨਾ ਕਿਹਾ ਕਰੋ ਵੀ ਹਾਂ ਉਹ ਲੜਕੀ ਹੈ ਜਾਂ ਉਹ ਲੜਕਾ ਹੈਗਾ ਲੜਕੀਆਂ ਬਾਹਰ ਜਾ ਕੇ ਇਹ ਨਹੀਂ ਕਰ ਸਕਦੀਆਂ ਹਨ ਇਹ ਜਦੋਂ ਮਾਈਂਡ 'ਚ ਬੱਚੇ ਦੇ ਛੋਟੇ ਹੁੰਦੇ ਤੋਂ ਬੈਠ ਜਾਂਦਾ ਤਾਂ ਉਹ ਔਰਤ ਦੀ ਕਦਰ ਨਹੀਂ ਕਰਦਾ ਜਦ ਤੁਹਾਡਾ ਪਤੀ ਮਤਲਬ ਕਿ ਬਾਪ ਬੱਚੇ ਦੇ ਸਾਹਮਣੇ ਮਾਂ ਦੀ ਬੇਇੱਜ਼ਤੀ ਕਰਦਾ ਹੈ ਮਾਂ ਨੂੰ ਝਿੜਕ ਝਿੜਕ ਪੈਂਦਾ ਹੈ ਮਾਂ ਦੀ ਨਾ ਉਹ ਕਰਦਾ ਤਾਂ ਉਹ ਵੀ ਕਦੇ ਵੀ ਬੱਚਾ ਮਤਲਬ ਕਿ ਜਿਹੜਾ ਵੱਡਾ ਹੋਊਗਾ ਉਹ ਆਪਣੀ ਪਤਨੀ ਆਪਣੀ ਕਿਸੇ ਹੋਰ ਔਰਤ ਦੀ ਇੱਜ਼ਤ ਨਹੀਂ ਕਰੂਗਾ ਲੜਕੀ ਵੀ ਇਸੇ ਤਰੀਕੇ ਨਾਲ ਕਰੂਗੀ ਅਗਰ ਮਾਂ ਉਹ ਗਲਤ ਬੋਲਦੀ ਐ ਪਤੀ ਦੀ ਹਰ ਗੱਲ ਤੇ ਬੇਇਜ਼ਤੀ ਕਰਦੇ ਅੱਜ ਕੱਲ ਦਾ ਟ੍ਰੈਂਡ ਹੀ ਚੱਲ ਰਿਹਾ ਹੈ ਪਤੀ ਦੀ ਬੇਇਜ਼ਤੀ ਕਰਨ ਦਾ ਹਨਾ ਜਦ ਕਿ ਪਤੀ ਨੂੰ ਪਰਮੇਸ਼ਰ ਦਾ ਦਰਜਾ ਦਿੱਤਾ ਗਿਆ ਚਲੋ ਠੀਕ ਐ ਮੈਂ ਮੰਨਦੀ ਐ ਕਿ ਤੁਸੀਂ ਮਾਡਰਨ ਹੋ ਹੁਣ ਥੋੜਾ ਜਿਹਾ ਪਰ ਫਿਰ ਵੀ ਇੱਕ ਮਰਿਆਦਾ ਹੁੰਦੀ ਐ ਗੁਰੂ ਸਾਹਿਬ ਜੀ ਨੇ ਜਦੋਂ ਆਪਣੇ ਲਾਮਾ ਹੁੰਦੀਆਂ ਨੇ ਗੁਰੂ ਸਾਹਿਬ ਜੀ ਨੇ ਆਪਣੇ ਉਸ ਟਾਈਮ ਹਨਾ ਪਤੀ ਹੀ ਮੂਰੇ ਲੱਗਦਾ ਨਾ ਇੱਕ ਇਹ ਵਿਧੀ ਵਿਧਾਤ ਬਣਾਇਆ ਹੈ ਬਜ਼ੁਰਗਾਂ ਦਾ ਇਹਨੂੰ ਪੈਸੀ ਨਾ ਸਮਝਿਆ ਕਈ ਪੈਣਾ ਨਾ ਇਸ ਚੀਜ਼ ਦਾ ਗਲਤ ਮਤਲਬ ਕਰਦਿਆਂ ਨੇ ਕਿ ਸਾਨ ਵੀ ਸਾਡੇ ਪਤੀ ਸਾਨੂੰ ਆਪਦੇ ਮਗਰ ਲਾਉਂਦੇ ਆ ਇਹ ਸਿਰਫ ਇੱਕ ਆਪਣੀ ਦਿਮਾਗੀ ਬਿਮਾਰੀ ਹੈ ਜਿਹੜੀ ਕਿ ਦਿਮਾਗ ਤੇ ਇੰਨੀ ਹੈਵੀ ਹਾਵੀ ਹੋ ਜਾਂਦੀ ਹੈ ਕਿ ਆਪਾਂ ਨੂੰ ਚੰਗਾ ਮਾੜਾ ਕੁਝ ਵੀ ਪਤਾ ਨਹੀਂ ਲੱਗਦਾ ਬਸ ਆਪਾਂ ਨੂੰ ਜਿਹੜਾ ਆਪਾਂ ਹੁਣ ਅੱਗੋਂ ਮੂਰੋਂ ਕੁਝ ਕਹਿੰਦੇ ਨੇ ਉਹ ਆਪਾਂ ਨੂੰ ਬੁਰਾ ਲੱਗਦਾ ਵੀ ਹਾਂ ਇਹ ਮੇਰੇ ਖਿਲਾਫ ਆ ਅੱਜ ਮੈਂ ਤੁਹਾਨੂੰ ਇਸ ਡਿਪਰੈਸ਼ਨ ਦੇ ਵਿੱਚੋਂ ਨਿਕਲਣ ਦਾ ਬਹੁਤ ਹੀ ਵਧੀਆ ਤਰੀਕਾ ਦੱਸੂਗੀ। ਦੇਖੋ ਸਭ ਤੋਂ ਪਹਿਲਾਂ ਤਾਂ ਅਗਰ ਤੁਹਾਡੇ ਪਤੀ ਚਾਹੁੰਦੇ ਆ ਨਾ ਵੀ ਤੁਸੀਂ ਕੋਈ ਕੰਮ ਕਰ ਲਓ ਕਿਉਂਕਿ ਹਰ ਇੱਕ ਚਾਹੁੰਦਾ ਪਤੀ ਅੱਜ ਕੱਲ ਬਹੁਤ ਘੱਟ ਏਦਾਂ ਦੀ ਸੋਚ ਹੈਗੀ ਵੀ ਜਿਹੜਾ ਨਹੀਂ ਚਾਹੁੰਦਾ ਨਾ ਵੀ ਮੇਰੀ ਵਾਈਫ ਕੋਈ ਕੰਮ ਕਰੇ। ਦੇਖੋ ਅੱਜ ਕੱਲ ਘਰ ਬੈਠ ਕੇ ਵੀ ਬਹੁਤ ਕੰਮ ਕਰ ਸਕਦੇ ਹੋ ਤੁਸੀਂ। ਜਿਵੇਂ ਕਿ ਤੁਹਾਡੇ ਵਿੱਚ ਕੋਈ ਹੁਨਰ ਹੈ। ਦੇਖੋ YouTube ਬਹੁਤ ਵਧੀਆ ਪਲੇਟਫਾਰਮ ਹੈ ਨਾ ਤੁਸੀਂ ਇਹਦੇ ਤੇ ਆਪਣੀ ਘਰ ਬੈਠੇ ਕਿਤੇ ਬਾਹਰ ਨਹੀਂ ਜਾਣਾ ਘਰ ਬੈਠੇ ਤੁਸੀਂ ਆਪਣੀ ਹਰ ਇੱਕ ਚੀਜ਼ ਨੂੰ ਅੱਗੇ ਦੱਸ ਸਕਦੇ ਹੋ ਹਣਾ ਅਗਲੀ ਗੱਲ ਤੁਸੀਂ ਅਗਰ YouTube ਤੇ ਵੀ ਹਨਾ ਨਹੀਂ ਅਲਾਉਡ ਹੁੰਦਾ ਵੀ ਕਈ ਪਰਿਵਾਰ ਕਹਿੰਦੇ ਨੇ ਜਿਵੇਂ ਕਿ ਮੈਂ ਚੈਨਲ ਬਣਾਇਆ ਸੀ ਉਸ ਤੋਂ ਪਹਿਲਾਂ ਮੇਰੇ ਹਸਬੰਦ ਜੀ ਨਹੀਂ ਮੈਨੂੰ ਨਹੀਂ ਇਦਾਂ ਕਦੇ ਵੀ ਰੋਕਿਆ ਹਣਾ ਪਰ ਸਾਡੇ ਆਪ ਦੀ ਜਗ੍ਹਾ ਸਹੀ ਹੋਵੇ ਕਿਉਂਕਿ ਆਪਣੇ ਮਾਪੇ ਨੂੰ ਭਰੋਸਾ ਹੋਣਾ ਚਾਹੀਦਾ ਭਰੋਸਾ ਦਬਾਉਣਾ ਆਪਾਂ ਨੂੰ ਹੀ ਪਵੇਗਾ ਕਿਉਂਕਿ ਉਹਨਾਂ ਦਾ ਸੁਭਾਅ ਤੇ ਆਪਣਾ ਜਿਹੜਾ ਸੁਭਾਅ ਹੁੰਦਾ ਹੈ ਨਾ ਦੋਨਾਂ ਦਾ ਅਲੱਗ-ਅਲੱਗ ਹੁੰਦਾ ਹੈ ਆਪਾਂ ਕਿਸੇ ਹੋਰ ਮਾਹੌਲ ਦੇ ਵਿੱਚੋਂ ਫਲ ਕੇ ਆਏ ਹੁੰਨੇ ਆ ਤੇ ਜਿਹੜਾ ਆਪਣੇ ਸਹੁਰੇ ਪਰਿਵਾਰ ਦਾ ਮਾਹੌਲ ਹੁੰਦਾ ਉਹ ਹੋਰ ਹੁੰਦਾ ਫਿਰ ਜਦੋਂ ਆਪਾਂ ਇੱਕ ਦੂਜੇ ਦਾ ਹਨਾ ਬਾਬਾ ਜੀ ਕਹਿੰਦੇ ਸੀ ਕਹਿੰਦੇ ਜੇ ਤਾਂ ਸਹੁਰਾ ਪਰਿਵਾਰ ਮਾਗਰ ਲੱਗਦਾ ਹੋਵੇ ਫਿਰ ਤਾਂ ਕਹਿੰਦੇ ਉਹਨਾਂ ਨੂੰ ਲਾ ਲੋ ਨਹੀਂ ਕਹਿੰਦੇ ਉਹਨਾਂ ਦੇ ਮਾਗਰ ਲੱਗ ਚੋ ਫਿਰ ਕਲੇਸ਼ ਮੁੱਕਦੇ ਫਿਰ ਘਰਾਂ ਦੇ ਵਿੱਚ ਪਿਆਰ ਇਤفاق ਬਣਦਾ ਅਗਰ ਆਪਾਂ ਰਸਤਾ ਇੱਧਰ ਉਹਨਾਂ ਦਾ ਰਸਤਾ ਉੱਧਰ ਫਿਰ ਠੀਕ ਨਹੀਂ ਦੇਖੋ ਮੈਂ ਪੂਰੇ 18 ਸਾਲ ਇੰਤਜ਼ਾਰ ਕੀਤਾ ਮੇਰਾ ਇੱਕ ਸੁਪਨਾ ਵੀ ਮੈਂ ਇੱਕ ਬਹੁਤ ਬੜੀ ਆਣਾ ਰੈਸਟੋਰੈਂਟ ਵਗੈਰਾ ਕੁਝ ਵੀ ਹੈ ਨਾ ਖੋਲਾਂ ਕਿਉਂਕਿ ਮੈਨੂੰ ਕੁਕਿੰਗ ਦਾ ਇੱਕ ਅੰਦਰੂ ਜਜਵਾ ਵਾਹਿਗੁਰੂ ਦੀ ਕਿਰਪਾ ਹੋਈ ਤੁਹਾਡਾ ਸਾਰੇ 팬ਪ੍ਰਾਂਵਾਂ ਦਾ ਪਿਆਰ ਬਣਿਆ ਰਿਹਾ ਤਾਂ ਉਹ ਵੀ ਇੱਕ ਦਿਨ ਸੁਪਨਾ ਜ਼ਰੂਰ ਪੂਰਾ ਹੋਵੇਗਾ ਕਹਿੰਦੇ ਸੁਪਨੇ ਵੱਡੇ ਦੇਖੋ ਤਾਂ ਵਾਹਿਗੁਰੂ ਜੀ ਜ਼ਰੂਰ ਪੂਰੇ ਕਰਦੇ ਆ ਕਿਉਂਕਿ ਮੈਨੂੰ ਨਾ ਸ਼ੁਰੂ ਤੋਂ ਹੀ ਸੀਗਾ ਵੀ ਮੈਂ ਕੁਛ ਨਾ ਕੁਛ ਜ਼ਰੂਰ ਕਰਾਂ ਤਾਂ ਵਾਹਿਗੁਰੂ ਜੀ ਨੇ ਤੁਹਾਡੇ ਨਾਲ ਮਿਲਤਾ ਹਨ ਤੇ ਦੇਖੋ ਫੇ ਸਾਰੇ ਪਰਿਵਾਰ ਦੀ ਵੀ ਸਹਿਮਤੀ ਹੋ ਜਾਂਦੀ ਹੈ ਕਿ ਉਸ ਚੀਜ਼ ਦੇ ਵਿੱਚ ਇਤفاق ਹੁੰਦਾ ਪਹਿਲਾਂ ਤਾਂ ਤੁਸੀਂ ਅਗਰ ਕੁਝ ਕਰਨਾ ਚਾਹੁੰਦੇ ਹੋ ਕੁਝ ਬੰਨਣਾ ਚਾਹੁੰਦੇ ਹੋ ਤਾਂ ਤੁਸੀਂ ਬੈਠ ਕੇ ਆਪਣੇ ਪਤੀ ਨਾਲ ਗੱਲ ਕਰੋ ਬੀਜੀ ਮੈਂ ਇਹ ਕਰਨਾ ਚਾਹੁੰਦੀ ਦੇਖੋ ਅਗਰ ਮੈਂ ਕਰੂੰਗੀ ਚਾਹੇ ਠੀਕ ਹੈ ਵੀ ਤੁਹਾਡਾ ਘਰ ਬਾਰਿਵਾਰ ਵਧੀਆ ਹੈ ਨਾ ਪੈਸਾ ਵਧੀਆ ਹੈਗਾ ਪਰ ਪਤੀ ਵੀ ਵਧੀਆ ਕਮਾਉਂਦਾ ਤੇ ਉਹ ਕਹਿੰਦੇ ਵੀ ਹੈ ਨਾ ਆਪਾਂ ਨੂੰ ਪੈਸੇ ਦੀ ਜ਼ਰੂਰਤ ਨਹੀਂ ਹੈਗੀ ਵੀ ਮੈਂ ਕਰਦਾ ਤਾਂ ਤੂੰ ਤੈਨੂੰ ਕੀ ਲੋੜ ਹੈ ਤਾਂ ਤੁਸੀਂ ਉਸ ਨੂੰ ਦੱਸੋ ਵੀ ਜੀ ਮੈਂ ਪੈਸੇ ਵਾਸਤੇ ਨਹੀਂ ਮੈਂ ਸਿਰਫ ਇੱਕ ਸ਼ੌਂਕ ਵਾਸਤੇ ਵੀ ਇੱਕ ਮੈਂ ਡਿਪਰੈਸ਼ਨ ਦੇ ਵਿੱਚ ਜੇ ਕਿ ਮੈਨੂੰ ਟੈਨਸ਼ਨ ਰਹਿੰਦੀ ਹੈ ਵੀ ਇਦਾਂ ਇਦਾਂ ਗੱਲਾਂ ਨਾ ਕੋਈ ਵੀ ਤੁਹਾਡੇ ਮੰਨਦੀ ਹੈ ਤਾਂ ਤੁਸੀਂ ਹੈ ਨਾ ਆਪਦੀ ਘਰ ਦੀ ਜਿਵੇਂ ਡੈਕੋਰੇਸ਼ਨ ਕਰ ਲਈ ਕੋਈ ਐਦਾਂ ਦੀਆਂ ਚੀਜ਼ਾਂ ਲਿਆਓ ਵੀ ਹਾਂ ਤੁਸੀਂ ਆਪਣੇ ਘਰ ਦੇ ਵਿੱਚ ਐ ਬਣਾ ਕੇ ਚੀਜ਼ਾਂ ਨੂੰ ਡੈਕੋਰੇਟ ਕਰ ਲਿਆ ਤੇ ਅੱਗੇ-ਅੱਗੇ ਫਰੈਂਡ ਨੂੰ ਦੱਸੋ ਹਨਾ ਅਗਰ ਤੁਸੀਂ ਉਹਨੂੰ ਬਿਜ਼ਨਸ ਵੀ ਕਰਨਾ ਚਾਹੁੰਦੇ ਬਹੁਤ ਬਿਜ਼ਨਸ ਚੱਲ ਰਿਹਾ ਹੈ ਇਸ ਚੀਜ਼ ਦਾ ਜਿਹੜੀ ਘਰ ਦੇ ਵਿੱਚ ਆਪਾਂ ਬਣਾ ਕੇ ਚੀਜ਼ਾਂ ਦਾ ਆਰਟ ਐਂਡ ਕ੍ਰਾਫਟ ਦਾ ਹਨਾ ਬਹੁਤ ਜ਼ਿਆਦਾ ਚੱਲਿਆ ਕਿਉਂਕਿ ਅੱਜਕੱਲ੍ਹ ਹੱਥੀਂ ਬਣੀਆਂ ਹੋਈਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਤੇ ਤੁਸੀਂ ਫਿਰ ਘਰ ਦੇ ਵਿੱਚ ਬੈਠ ਕੇ ਸਿਲਾਈ ਕਰ ਸਕਦੇ ਹੋ ਦੇਖੋ ਸਿਲਾਈ ਕਿੰਨੀ ਜ਼ਿਆਦਾ ਮਹਿੰਗੀ ਹੋਈ ਪਈ ਹੈਗੀ ਹਨਾ ਮੈਂ ਵੀ ਇੱਕ ਚੈਨਲ ਬਣਾਇਆ ਆਪਣਾ ਕਿਰਨ ਕੁਕਿੰਗ ਐਂਡ ਸਟੀਚਿੰਗ ਦਾ ਉਹਦੇ ਉੱਪਰ ਮੈਂ ਸਿਲਾਈ ਵੀ ਸਿਖਾਉਂਗੀ ਤੇ ਕੁਕਿੰਗ ਵੀ ਸਿਖਾਉਂਗੀ ਅਗਰ ਮੇਰੀਆਂ ਭੈਣਾਂ ਕੋਈ ਵੀ ਹੈ ਨਾ ਸਿੱਖਣੀਆਂ ਚਾਹੁੰਦੀਆਂ ਨੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੇਖੋ ਫ੍ਰੀ ਆਫ ਕਾਸਟ ਹੀ ਹੈ ਕਿਉਂਕਿ ਨੈਟ ਤਾਂ ਆਪਾਂ ਵੈਸੇ ਵੀ ਯੂਜ਼ ਕਰਦੇ ਆਂ ਵੈਸੇ ਵੀ ਯੂਜ਼ ਕਰਦੇ ਆਂ ਹਰ ਇੱਕ ਬਰੀਕੀ ਤੋਂ ਬਰੀਕੀ ਚੀਜ਼ ਜਿੰਨਾ ਵੀ ਫੈਸ਼ਨ ਵਾਲੀਆਂ ਆਪਣੀਆਂ ਹੈਗੀਆਂ ਨੇ ਚੀਜ਼ਾਂ ਜਾਂ ਆਪਣੇ ਘਰ ਦੀਆਂ ਸਜਾਵਟ ਵਾਲੀਆਂ ਚੀਜ਼ਾਂ ਆਰਟ ਐਂਡ ਕ੍ਰਾਫਟ ਦੇ ਮੈਂ ਸਾਰਿਆਂ ਤੋਂ ਤੁਹਾਨੂੰ ਦੱਸੂਗੀ ਪਰ ਦੀਵਾਲੀ ਤੋਂ ਬਾਅਦ ਥੋੜਾ ਜਿਆਦਾ ਨਾ ਜਾਦਾ ਹੋ ਕਰ ਤੇ ਦੇਖੋ ਕੁਰਤੇ ਪਜਾਮੇ ਵੀ ਪੈਂਟਾਂ ਦੀ ਸਾਰੇ ਕਸ ਦੀ ਕਮੀਜ਼ਾਂ ਬੱਚਿਆਂ ਦੇ ਕੱਪੜੇ ਜੋ ਵੀ ਹੈਗੇ ਨੇ ਮੈਂ ਤੁਹਾਨੂੰ ਸਾਰੇ ਸਿਖਾਉਂਗੀ ਉਹਦੇ ਉੱਪਰ ਹੋਰ ਵੀ ਤੁਸੀਂ ਕਿਤੋਂ ਵੀ ਸਿੱਖ ਸਕਦੇ ਹੋ ਕਿਸੇ ਬੁਟੀਕ ਤੇ ਚਲ ਜਿਓ ਜਾਂ ਤੁਸੀਂ ਕਿਸੇ ਹਨਾ ਸ਼ੌਪ ਤੇ ਜਾ ਕੇ ਸਿੱਖ ਸਕਦੇ ਹੋ ਕਿਉਂਕਿ ਅੱਜ ਕੱਲ੍ਹ ਦੇਖੋ ਕਿਤੋਂ ਵੀ ਸਿੱਖ ਸਕਦੇ ਹੋ ਤੇ ਇਹ ਤੁਸੀਂ ਇਹ ਕਰ ਸਕਦੇ ਹੋ ਹਨ ਆਪਣੇ ਘਰ ਦੇ ਵਿੱਚ ਬੈਠ ਕੇ ਪਰ ਕਰੋ ਪਰਿਵਾਰ ਦੀ ਸਹਿਮਤੀ ਦੇਣਾ ਹਨਾ ਇਹ ਨਹੀਂ ਹੈਗਾ ਵੀ ਹਾਂ ਪਤੀ ਕਹੇ ਵੀ ਤੂੰ ਹੀ ਨਿਕਾਣਾ ਤੂੰ ਉਸੇ ਕਹੋ ਕਿ ਹਾਂ ਮੈਂ ਤਾਂ ਬਾਹਰ ਜਾਣਾ ਮੈਂ ਤਾਂ ਕਮਾਉਣਾ ਹੀ ਆ ਮੈਂ ਤਾਂ ਐ ਕਰਨਾ ਮੈਂ ਪੜ੍ਹੀ ਲਿਖੀ ਆ ਮੈਂ ਇੰਨੇ ਪੜ੍ਹ ਕੇ ਹੈ ਨਾ ਇੱਥੇ ਤੁਹਾਡੀ ਨੌਕਰੀ ਲੱਗ ਗਈ ਹੈ ਹੋ ਗਿਆ ਦੇਖੋ ਇਹਦੇ ਨਾਲ ਨਾਲੇ ਤਾਂ ਬੱਚਿਆਂ ਤੇ ਬੁਰਾ ਅਸਰ ਪੈਂਦਾ ਨਾਲੇ ਤੁਹਾਡੇ ਪਤੀ ਡਿਪਰੈਸ਼ਨ ਚ ਜਾਂਦੇ ਨੇ ਨਾਲੇ ਤੁਸੀਂ ਡਿਪਰੈਸ਼ਨ ਚ ਜਾਂਦੇ ਹੋ ਪਰ ਇਹਦਾ ਹੱਲ ਕੁਛ ਵੀ ਨਹੀਂ ਹੈਗਾ ਕਲੇ ਸੀ ਅਗਰ ਤੁਸੀਂ ਪਿਆਰ ਦੇ ਨਾਲ ਚੱਲੋਗੇ ਹਨਾ ਅਗਰ ਤੁਹਾਡੇ ਪਤੀ ਤੁਹਾਨੂੰ ਇਜਾਜ਼ਤ ਦਿੰਦੇ ਨੇ ਵੀ ਤੁਸੀਂ ਬਾਹਰ ਜਾ ਕੇ ਕਮਾਓ ਤਾਂ ਤੁਸੀਂ ਕਿਸੇ ਸਕੂਲ ਚ ਜੌਬ ਕਰ ਲਓ ਕਿਸੇ ਹੈ ਨਾ ਬੰਡੀ ਬੁਟੀਕ ਤੇ ਜੌਬ ਕਰ ਲਓ ਜਾਂ ਬੱਚਿਆਂ ਨੂੰ ਟਿਊਸ਼ਨ ਦੇ ਸਕਦੇ ਹੋ ਹਨ ਅੱਜ ਕੱਲ ਬਾਕੀ ਘਰਾਂ ਦੇ ਵਿੱਚ ਵੀ ਬਹੁਤ ਕੰਮ ਨੇ ਜਿੱਦਾਂ ਕਿ ਪਰਾਂਦੇ ਵਗੈਰਾ ਬਣਾਉਂਦੇ ਨੇ ਚੁੰਨੀਆਂ ਵਗੈਰਾ ਤੇ ਹਨਾ ਸਿੱਪੀਆਂ ਸਧਾਰੇ ਲੱਗਦੇ ਆ ਲਹਿੰਗੇ ਬਣਾਉਂਦੇ ਆ ਹੋਰ ਵੀ ਪਤਾ ਨਹੀਂ ਕਿੰਨਾ ਹਨਾ ਤੁਹਾਨੂੰ ਰੌ ਮਟੀਰੀਅਲ ਮਿਲ ਜੂਗਾ ਕੱਚਾ ਮਾਲ ਜਿਹਨੂੰ ਆਪਾਂ ਕਹਿੰਦੇ ਆ ਦੁਕਾਨਾਂ ਤੋਂ ਮਿਲ ਜਾਂਦਾ ਹੈ ਹਨਾ ਘਰੇ ਲਿਆ ਕੇ ਤੁਸੀਂ ਉਹਨੂੰ ਕਰੋ ਤੇ ਆ ਪੈਕਿੰਗ ਦਾ ਬਹੁਤ ਹਨਾ ਸਮਾਨ ਮਿਲਦਾ ਹੈਗਾ ਜਿਹੜਾ ਤੁਸੀਂ ਕਰ ਸਕਦੇ ਹੋਗੀ ਪਰ ਇਹ ਮੈਂ ਸਿਰਫ ਇੱਕ ਵੀਡੀਓ ਬਣਾਉਣਾ ਦਾ ਮੇਰਾ ਵਿਸਾ ਇਹ ਹੈਗਾ ਕਿਉਂਕਿ ਅੱਜ ਕੱਲ ਕਲੇਸ਼ ਹੀ ਇਸ ਚੀਜ਼ ਦਾ ਹੈ ਕਿ ਮੈਂ ਪੜ੍ਹੀ ਲਿਖੀ ਹੋ ਕੇ ਘਰ ਦੇ ਵਿੱਚ ਨੌਕਰ ਬਣ ਕੇ ਰਹੀ ਆਂ ਦੇਖੋ ਨੌਕਰ ਨਹੀਂ ਹੁੰਦਾ ਕੋਈ ਵੀ ਘਰ ਦੇ ਵਿੱਚ ਪਤੀ ਕਮਾਉਂਦਾ ਉਹ ਕਿਹੜਾ ਨੌਕਰ ਹੈ ਉਹ ਵੀ ਸਾਰੇ ਪਰਿਵਾਰ ਵਾਸਤੇ ਕਮਾ ਰਿਹਾ ਹੈ ਹਨਾ ਆਪਾਂ ਕੰਮ ਕਰਦੇ ਆਂ ਆਪਣੀ ਵੀ ਇੱਕ ਨੌਕਰੀ ਹੈਗੀ ਜੌਬ ਹੈ ਜਿਹੜੇ ਹੁਣ ਤੁਸੀਂ ਜੌਬ ਕਰੋngੀਆਂ ਫੇਰ ਵੀ ਤਾਂ ਤੁਸੀਂ ਘਰ ਦਾ ਸਾਰਾ ਕੰਮ ਕਰਕੇ ਜਾਉngੀ ਹੈਨਾ ਕਈ ਨਾ ਪੈਣਾ ਮੇਰੀਆਂ ਕੰਮ ਕਰਦੀਆਂ ਨੇ ਉਹ ਵੀ ਆ ਕੇ ਰੋਬ ਮਾਰੀ ਜਾਣਗੀਆਂ ਵੀ ਹਾਂ ਤੂੰ ਆਹ ਕੰਮ ਕਰ ਲੈ ਮੈਂ ਤਾਂ ਕੰਮ ਕਰਕੇ ਆਈਆਂ ਹੈਨਾ ਦੇਖੋ ਪਤੀ ਆਪਾਂ ਨੂੰ ਸਾਰੀ ਉਮਰ ਖਵਾਉਂਦਾ ਕਈ ਪੈਣਾ ਜਿਹੜੇ ਜੌਬ ਨਹੀਂ ਕਰਦੀਆਂ ਤੁਸੀਂ ਉਹ ਦੇਖੋ ਨਾ ਵੀ ਸਾਰੀ ਉਮਰ ਖਵਾਉਂਦੇ ਕਦੇ ਉਹ ਰੋਬ ਮਾਰਦਾ ਅਗਰ ਮਾਰਦਾ ਵੀ ਹੈ ਤਾਂ ਕੋਈ ਗੱਲ ਨਹੀਂ ਉਹ ਵਿਚਾਰਾ ਪਤਾ ਨਹੀਂ ਕਿੰਨੇ ਕੋਥੇ ਹੈ ਨਾ ਮੁਸ਼ਕਿਲ ਦੇ ਵਿੱਚੋਂ ਆਉਂਦਾ ਹੈ ਕਿੰਨਾ ਆਉਂਦਾ ਘਰੇ ਆਪਾਂ ਦੁਖੀ ਕਰ ਦਿੰਨੇ ਆ ਦੇਖੋ ਕਦੇ ਵੀ ਇਹ ਨਾ ਸੋਚਿਆ ਕਰੋ ਵੀ ਹਾਂ ਦੇਖੋ ਕਮਾਉਨੇ ਅਸੀਂ ਹੁਣ ਮੈਂ ਤੇ ਮੇਰੇ ਹਸਬੰਦ ਜੀ ਅਸੀਂ ਦੋਨੇ ਜਣੇ ਲੈ ਹਨਾ ਕੰਮ ਕਰਦੇ ਆਂ ਪਰ ਅਸੀਂ ਕਦੇ ਵੀ ਇੱਕ ਦੂਜੇ ਨੂੰ ਇਹ ਨਹੀਂ ਕਹਿੰਦੇ ਵੀ ਹਾਂ ਮੇਰੇ ਹਸਬੰਦ ਜੀ ਮੈਨੂੰ ਕਹਿਣ ਜਾਂ ਮੈਂ ਉਹਨਾਂ ਨੂੰ ਕਹਾਂ ਨਹੀਂ ਤੇ ਕਈ ਪੈਣਾਂ ਨੂੰ ਹੁੰਦੇ ਵੀ ਮੈਂ ਕਮਾਉਣੀ ਆ ਹਨਾ ਮੈਂ ਆਪਦੇ ਕੋਲੇ ਰੱਖਾਂ ਦੇਖੋ ਮੈਂ ਸੱਚਾਈ ਹੈ ਮੈਂ ਕਈ ਵਾਰ ਤੁਹਾਨੂੰ ਆਪਣੇ ਹਸਬੰਦ ਜੀ ਨਾਲ ਵੀ ਇੰਟਰਵਿਊ ਕਰਵਾਉਂਗੀ ਦੇਖੋ ਮੈਂ ਇਹਨੂੰ ਆਪਣੀ ਏਟੀਐਮ ਲਾ ਲਓ ਕਿਸੇ ਵੀ ਚੀਜ਼ ਦਾ ਲਾ ਲਓ ਮੈਨੂੰ ਪਿੰਨ ਵੀ ਨਹੀਂ ਪਤਾ ਕਿਉਂਕਿ ਮੈਨੂੰ ਨਹੀਂ ਜਦੋਂ ਮੈਨੂੰ ਜ਼ਰੂਰਤ ਹੁੰਦੀ ਹੈ ਮੈਂ ਆਪਣੇ ਹਸਬੰਦ ਜੀ ਨੂੰ ਕਹਿੰਨੀ ਆ ਤੇ ਉਹ ਮੈਨੂੰ ਉਹਨੇ ਚੀਜ਼ ਦਿੰਦੇ ਆ ਅਗਰ ਉਹੀ ਚੀਜ਼ ਨੂੰ ਮੈਂ ਕਹੀ ਜਾਂ ਮੈਂ ਹਾਂ ਇਹ ਤਾਂ ਮੇਰੀ ਕਮਾਈ ਹੈ ਤਾਂ ਮੇਰੀ ਕਮਾਈ ਉਹ ਕਹੀ ਜਾਂ ਮੇਰੀ ਕਮਾਈ ਤੇ ਕੋਥੇ ਕਲੇਸ ਵੇਚ ਜੀ ਉਹਦਾ ਕੋਈ ਫਾਇਦਾ ਨਹੀਂ ਮੇਰੀ ਹੱਥ ਵਨ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ ਕਦੇ ਵੀ ਤੁਸੀਂ ਨਾ ਦਿਮਾਗ ਤੇ ਡਿਪਰੈਸ਼ਨ ਨਾ ਪਾਇਆ ਕਰੋ ਕਿ ਮੈਂ ਪੜ੍ਹੀ ਲਿਖੀ ਹੋ ਕੇ ਘਰ ਦੇ ਵਿੱਚ ਹਨਾ ਇਸ ਤਰੀਕੇ ਨਾਲ ਬੈਠੀ ਆਏ ਆ ਹਨਾ ਅਗਰ ਕਈ ਵਾਰੀ ਹੁੰਦਾ ਵੀ ਪਤੀ ਅਮਲੀ ਆ ਨਸ਼ੇ ਕਰਦਾ ਕੋਈ ਕੰਮ ਨਹੀਂ ਕਰਦਾ ਨਾ ਉੱਥੇ ਫਿਰ ਤੁਹਾਨੂੰ ਥੋੜਾ ਜਿਹਾ ਸਟੈਂਡ ਲੈਣਾ ਤੁਹਾਨੂੰ ਉਹਨਾਂ ਦੇ ਖਿਲਾਫ ਜਾ ਕੇ ਵੀ ਕੰਮ ਕਰਨਾ ਪਊਗਾ ਕਿਉਂਕਿ ਆਪਣੇ ਬੱਚਿਆਂ ਵਾਸਤੇ ਇੱਕ ਜਣੇ ਨੂੰ ਤਾਂ ਉੱਠਣਾ ਹੀ ਪਵੇਗਾ ਦੋਹੇ ਜਣੇ ਕਮਾਓਗੇ ਤਾਂ ਉਹਹੀ ਜੀ ਕੋਈ ਗੱਲ ਨਹੀਂ ਨਹੀਂ ਤਾਂ ਫਿਰ ਇੱਕ ਨੂੰ ਤਾਂ ਉੱਠਣਾ ਹੀ ਪਵੇਗਾ ਉੱਥੇ ਫਿਰ ਆਪਣੇ ਕੈਰੈਕਟਰ ਤੇ ਤੇ ਆਪਣੇ ਸਟੈਂਡ ਤੇ ਰਹੋ ਕਹਿੰਦੇ ਭਰੋਸਾ ਜਿੰਨਾ ਬਹੁਤ ਔਖਾ ਇੱਜ਼ਤ ਕਹਿੰਦੇ ਗੁਮਾ ਤਾਂ ਤੁਰਿਆ ਜਾਂਦਾ ਲੈ ਪਰ ਬਣਾਉਣੀ ਬਹੁਤ ਔਖੀ ਹੈ ਜਦੋਂ ਤੁਹਾਡੀ ਇੱਜ਼ਤ ਹੋਊਗੀ ਨਾ ਫਿਰ ਜਿਹੜੇ ਤੁਹਾਡੇ ਤੇ ਅੱਜ ਉਂਗਲਾਂ ਕਰਦੇ ਨੇ ਉਹੀ ਤੁਹਾਡੇ ਅੱਗੇ ਹੱਥ ਜੋੜਨਗੇ ਇਹ ਸਿਧਾਂਤ ਹੈ ਵਿਦੀ ਦਾ ਕਿਉਂਕਿ ਇਹ ਦੁਨੀਆ ਨੂੰ ਕਹਿੰਦੇ ਦੋੇ ਪਾਸੇ ਦਿੰਦੇ ਤੇ ਆਰੀ ਨੂੰ ਇੱਕ ਪਾਸੇ ਹਰੇ ਕੋਈ ਗੱਲਾਂ ਕਰਦੇ ਤੁਸੀਂ ਜਦੋਂ ਕਮਾਉਣ ਨਿਕਲੋਗੇ ਤਾਂ ਹਰ ਕੋਈ ਗੱਲਾਂ ਕਰਦੇ ਪਰ ਅਗਰ ਤੁਹਾਡੀ ਇੱਜ਼ਤ ਹੈ ਤੁਹਾਡਾ ਪਤੀ ਤੁਹਾਡੇ ਨਾਲ ਹੈ ਤੁਹਾਡਾ ਪਰਿਵਾਰ ਤੁਹਾਡੇ ਨਾਲ ਹੈ ਤਾਂ ਕੋਈ ਤੁਹਾਡੇ ਤੇ ਉਂਗਲ ਨਹੀਂ ਚੱਕ ਸਕਦਾ ਸਭ ਤੋਂ ਪਹਿਲਾਂ ਮੇਨ ਗੱਲ ਕਿ ਆਪਣੇ ਕਰੈਕਟਰ ਨੂੰ ਉੱਚਾ ਕਰੋ ਤਾਂ ਕਿ ਜੋ ਤੁਹਾਨੂੰ ਦੇਖੇ ਉਹ ਤੁਹਾਨੂੰ ਮਾੜੀ ਨਿਗਾ ਨਾਲ ਨਾ ਦੇਖੇ ਉਹਨੂੰ ਦੇਖ ਕੇ ਤੁਹਾਨੂੰ ਇੱਜ਼ਤ ਅੰਦਰੋਂ ਆਵੇ ਉਹਦੀਆਂ ਅੱਖਾਂ ਝੁਕ ਜਾਣ ਵੀ ਨਹੀਂ ਇਸ ਤੀਦਾਬ ਨਾਲ ਕਰੈਕਟਰ ਨੂੰ ਬਣਾਓ ਜਿਹਦੇ ਨਾਲ ਤੁਹਾਡੇ ਮਾਪੇ ਬਾਬ ਨੂੰ ਤੁਹਾਡੇ ਪਤੀ ਨੂੰ ਤੁਹਾਡੇ ਸੱਸ ਸਹੁਰੇ ਨੂੰ ਤੁਹਾਡੇ ਤੇ ਫਖਰ ਹੋਵੇ ਤੁਹਾਡੇ ਤੇ ਮਾਣ ਹੋਵੇ ਸਭ ਤੋਂ ਮੇਨ ਗੱਲ ਜਦੋਂ ਵੀ ਤੁਸੀਂ ਕਿਤੇ ਕਾਮਯਾਬੀ ਦੇ ਰਸਤੇ ਤੇ ਚੱਲਣਾ ਹੈ ਤੁਸੀਂ ਕਾਮਯਾਬ ਹੋਣਾ ਹੈ ਤਾਂ ਤੁਸੀਂ ਇਹ ਪ੍ਰਵਾਹ ਛੱਡ ਦਿਓ ਵੀ ਤੁਹਾਨੂੰ ਕੋਈ ਕੁਝ ਕਹਿ ਰਿਹਾ ਹੈ ਤੁਸੀਂ ਆਪਣੀ ਜਗ੍ਹਾ ਸਹੀ ਹੋ ਮੋ ਕੋਈ ਕੁਝ ਵੀ ਬੋਲੀ ਜਾਵੇ ਹਾਥੀ ਵਾਲੀ ਚਾਲ ਚੱਲੋ ਇੱਕ ਦਿਨ ਆਪਦੀ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਓਗੇ ਤੇ ਮੈਂ ਆਪਣੀਆਂ ਭੈਣਾਂ ਨੂੰ ਜ਼ਰੂਰ ਕਹਿਣੀ ਆ ਕਿ ਇਸ ਡਿਸਪਰੈਸ਼ਨ ਤੋਂ ਨਿਕਲ ਕੇ ਸਾਰਾ ਦਿਨ ਟੈਨਸ਼ਨਾਂ ਚੋਂ ਵੀ ਹਾਂ ਮੈਂ ਕੀ ਕਰਾਂ ਰਾਤ ਨੂੰ ਵੀ ਦਿਨੇ ਵੀ ਸੋਚੀ ਜਾਣਾ ਹਨਾ ਕੁਝ ਕਰੋ ਆਪਦੀ ਘਰ ਨੂੰ ਹੀ ਸੰਭਾਰਨ ਲੱਗ ਜਾਓ ਘਰ ਨੂੰ ਡੈਕੋਰੇਟ ਕਰਨ ਲੱਗ ਜਾਓ ਹਨਾ ਇਹਦੇ ਨਾਲ ਤੁਹਾਡਾ ਦੇਖੋ ਕਿੰਨਾ ਜੀ ਲੱਗੂਗਾ ਤੁਸੀਂ ਬਿਮਾਰੀਆਂ ਤੋਂ ਵੀ ਦੇਖਿਓ ਜਦੋਂ ਤੁਹਾਡਾ ਦਿਮਾਗ ਹਨਾ ਸਾਰਾ ਦਿਨ ਬੇਲਾ ਰਹਿ ਕੇ ਸੋਚਣ ਤੋਂ ਹਟ ਗਿਆ ਕਮਾ ਦੇ ਵਿੱਚ ਲੱਗ ਗਿਆ ਹਨ ਜਿੰਦਾ ਕਿ ਹਰ ਇੱਕ ਨੂੰ ਸ਼ੌਂਕ ਹੁੰਦਾ ਹੈ ਚਾਹੇ ਕਿਸੇ ਵੀ ਚੀਜ਼ ਦਾ ਹੋਵੇ ਕੋਈ ਕਿਸੇ ਨੂੰ ਪੇਂਟਿੰਗ ਦਾ ਆਉਂਦਾ ਹੈ ਨਾ ਤੁਸੀਂ ਉਹ ਕਰਕੇ ਆਪਣੇ ਘਰ ਨੂੰ ਦੇਖੋ ਘਰੀਂ ਕਰਨ ਲੱਗ ਜੋ ਚਾਹੇ ਤੁਸੀਂ ਹਨ ਫਿਰ ਇੱਕ ਦਿਨ ਤੁਹਾਡੇ ਘਰ ਦੇ ਹੀ ਤੁਹਾਨੂੰ ਕਹਿਣਗੇ ਵੀ ਤੂੰ ਇਹਦਾ ਅੱਗੇ ਬਿਜ਼ਨਸ ਕਰ ਲੈ ਕੋਈ ਜਾਂ ਤੂੰ ਹਨਾ ਹੋਰ ਬਾਹਰੋਂ ਆਉਗਾ ਕੋਈ ਦੇਖੇਗਾ ਵੀ ਕਿੰਨਾ ਸੋਹਣਾ ਹੈ ਹਨਾ ਵੀ ਇਹ ਚੀਜ਼ ਸਾਨੂੰ ਵੀ ਬਣਾ ਕੇ ਦੇ ਦੇ ਤੁਸੀਂ ਇਸ ਤਰੀਕੇ ਨਾਲ ਆਪਦਾ ਬਿਜ਼ਨਸ ਚਲਾ ਸਕਦੇ ਪਰ ਇਹ ਚੀਜ਼ ਨੂੰ ਤੁਸੀਂ ਸੋਚ ਕੇ ਦੇਖੋ ਜੋ ਮੈਂ ਤੁਹਾਨੂੰ ਅੱਜ ਕਹੀ ਹੈ ਨਾ ਕਹਿਣ ਨੂੰ ਚਾਹੇ ਇਹ ਤੁਹਾਨੂੰ ਗੱਲਾਂ ਲੱਗਦੀਆਂ ਹਨ ਪਰ ਜਦੋਂ ਤੁਸੀਂ ਆਪਣੇ ਤੇ ਲਾਗੂ ਕਰੋਗੇ ਨਾ ਕਿਉਂਕਿ ਜਦੋਂ ਮੈਂ ਵੀ ਚੈਨਲ ਨਹੀਂ ਬਣਾਇਆ ਸੀਗਾ ਹਨਾ ਮੈਂ ਵੀ ਆਪਦੀ ਆਪ ਨੂੰ ਨਾ ਬੜਾ ਇਦਾਂ ਸੋਚੀ ਜਾਂਦੀ ਵੀ ਮੈਂ ਕੀ ਕਰਾਂ ਕਿਵੇਂ ਕਰਾਂ ਪਰ ਜਦੋਂ ਹੁਣ ਤੁਹਾਡੇ ਨਾਲ ਸਾਰੇ ਭੈਣ ਭਰਾਵਾਂ ਦੇ ਨਾਲ ਮੈਂ ਮਿਲਦੀ ਆ ਨਾ ਫਿਰ ਮੈਨੂੰ ਹੋਰ ਹੌਸਲਾ ਆਉਂਦਾ ਜਦੋਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰ ਦੋ ਫਿਰ ਹੋਰ ਹੌਸਲਾ ਮਿਲਦਾ ਹੈ ਹਨਾ ਵੀ ਇਸ ਤਰੀਕੇ ਦੇ ਨਾਲ ਵਾਈਗਰੂ ਜੀ ਨੇ ਇਸ ਚੈਨਲ ਨੂੰ ਪਤਾ ਨਹੀਂ ਇੱਧਰ ਕਿਵੇਂ ਮੋੜਤਾ ਹਨਾ ਫਿਰ ਮੈਨੂੰ ਕੁਕਿੰਗ ਵਾਲਾ ਚੈਨਲ ਹੁਣ ਅਲੱਗ ਬਣਾਉਣਾ ਪੈ ਗਿਆ ਤੇ ਨਹੀਂ ਤਾਂ ਫਿਰ ਪਹਿਲਾਂ ਵੀ ਰਹੀ ਚੈਨਲ ਕੁਕਿੰਗ ਦਾ ਹੀ ਸੀਗਾ ਤੇ ਹੁਣ ਆਪਾਂ ਨੇ ਉਹ ਅਲੱਗ ਬਣਾ ਲਿਆ ਤਾਂ ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ ਕਿਉਂਕਿ ਫਿਰ ਜਦੋਂ ਆਪਣੇ ਉਹਤੇ ਹਜੇ 50 ਸਬਸਕ੍ਰਾਈਬਰ ਨਹੀਂ ਹੋਏ ਹਜੇ 40 ਕੀ ਹੋਏ ਨਹੀਂ ਕਿਉਂਕਿ ਮੈਂ ਉਧਰ ਥੋੜਾ ਜਿਹਾ ਘੱਟ ਧਿਆਨ ਦੀ ਪਾਉਣੀਆਂ ਫਿਰ ਆਪਾਂ ਲਾਈਵ ਕੁਕਿੰਗ ਕਰਿਆ ਕਰਾਂਗੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਗਰ ਤੁਸੀਂ 50 ਕਰ ਲੋਗੇ ਤਾਂ ਆਪਾਂ ਉਹਤੇ ਲਾਈਵ ਤੁਹਾਨੂੰ ਮੈਂ ਮਿਠਾਈ ਸਮੋਸੇ 버ਗਰ ਕੁਲਚੇ ਜੋ ਵੀ ਤੁਸੀਂ ਬਣਾਉਣੇ ਨੇ ਹਨਾ ਮੈਂ ਤੁਹਾਨੂੰ ਲਾਈਵ ਦਿਖਾਵਾਂਗੀ ਤਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਵੀਡੀਓ ਚੰਗੀ ਲਗੀ ਲਾਈਕ ਮੈਂਟ ਸ਼ੇਅਰ ਜ਼ਰੂਰ ਕਰਨਾ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕ